ਮੇਰਾ ਨਾਮ ਮਮਤਾ ਹੈ।
ਕਿੱਥੇ ਜਾਣਾ ਤੁਸੀਂ ਤੇ ਕੀ ਪਰੇਸ਼ਾਨੀ?
ਅਸੀਂ ਚੰਡੀਗੜ੍ਹ ਦਿਖਾਣਾ ਹੈ, ਮੈਂ ਆਪਣੇ ਆਪ ਨੂੰ ਦਿਖਾਣਾ ਹੈ, ਮੇਰਾ ਬੇਟਾ ਵੀ ਬਿਮਾਰ ਹੈ, ਉਹਨਾਂ ਦਾ ਆਪਰੇਟ ਹੋਇਆ ਹੈਗਾ। ਤੇ ਮਤਲਬ ਕਿ ਸਾਨੂੰ ਨਹੀਂ ਪਤਾ ਸੀ ਕਿ ਹੜਤਾਲਾਂ ਚੱਲੀਆਂ ਹੈਗੀਆਂ ਨੇ। ਇਹ ਤੇ ਸਾਨੂੰ ਸਵੇਰ, ਮਤਲਬ ਕਿ ਅਸੀਂ ਆਪਣੇ ਬੱਸ ਸਟੈਂਡ ਤੇ ਖੜ੍ਹੇ ਰਹੇ, 1.5-2 ਘੰਟੇ ਉੱਥੇ ਖੜ੍ਹੇ ਰਹੇ, ਬੱਸ ਨਹੀਂ ਮਿਲੀ ਕੋਈ ਵੀ, ਪ੍ਰਾਈਵੇਟ ਬੱਸ ਮਿਲੀ ਸਾਨੂੰ। ਆ ਕੇ ਬੱਸ ਸਟੈਂਡ ਇੱਥੇ ਸਾਨੂੰ ਪਤਾ ਲੱਗਿਆ ਕਿ ਹੜਤਾਲਾਂ ਚੱਲੀ ਰਹੀਆਂ ਨੇ। ਕਹਿੰਦੇ 3 ਦਿਨ ਹੜਤਾਲਾਂ, ਹੁਣ ਅਸੀਂ ਨਾ ਅੱਗੇ ਜਾਣ ਨੂੰ, ਨਾ ਪਿੱਛੇ ਜਾਣ ਨੂੰ। ਹੁਣ ਦੱਸੋ ਨਾ ਸਾਨੂੰ, ਅਸੀਂ ਵੀ ਕੀ ਕਰ ਸਕਦੇ ਹਾਂ? ਬੱਚਿਆਂ ਨੂੰ ਲੈ ਕੇ ਪਰੇਸ਼ਾਨੀ ਹੁੰਦੀ ਹੈ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਜੀ, ਤੁਹਾਡੇ ਮਾਧਿਅਮ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਲੰਮੇ ਸਮੇਂ ਤੋਂ ਜਿਹੜੀਆਂ ਸਰਕਾਰ ਦੀਆਂ ਸਾਡੀਆਂ ਮੰਗਾਂ ਲਟਕਦੀਆਂ ਆ ਰਹੀਆਂ ਸਰਕਾਰ ਵੱਲ, ਸਰਕਾਰ ਨਾਲ ਵਾਰ-ਵਾਰ ਮੀਟਿੰਗਾਂ ਹੋਣ ਤੇ ਸਰਕਾਰ ਇੱਕੋ ਗੱਲ ਕਹਿੰਦੀ ਹੈ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਬਿਲਕੁਲ ਜਾਇਜ਼ ਨੇ। ਤੇ ਜੇ ਮੰਗਾਂ ਜਾਇਜ਼ ਨੇ ਤੇ ਫਿਰ ਕਰਨੀਆਂ ਕਿਹਨੇ ਨੇ? ਉਹ ਤਾਂ ਸਰਕਾਰ ਦਾ ਫਰਜ਼ ਬਣਦਾ। ਸਰਕਾਰ ਜਦੋਂ ਵੀ ਮੀਟਿੰਗ ਹੁੰਦੀ ਆ, ਅੱਜ ਕੱਲ੍ਹ, ਅੱਜ ਕੱਲ੍ਹ ਕਰਕੇ ਸਾਨੂੰ ਅਗਲੀ ਮੀਟਿੰਗ ਪਾ ਦਿੰਦੀ। ਹੁਣ ਉਸ ਮੀਟਿੰਗਾਂ ਤੋਂ ਅੱਕੇ ਹੋਏ ਅੱਜ ਅਸੀਂ 9, 10 ਤੇ 11 ਦਿਨ ਦੀ ਹੜਤਾਲ ਤੇ ਬੈਠੇ ਹਾਂ, ਜਿੱਥੇ ਪੰਜਾਬ ਰੋਡਵੇਜ਼ ਤੇ ਪੀਆਰ ਦਾ ਸਮੁੱਚਾ ਕੰਮ ਅੱਜ ਹੜਤਾਲ ਤੇ ਹੈ ਜੀ।
ਕਿਹੜੀਆਂ ਕਿਹੜੀਆਂ ਮੰਗਾਂ?
ਪਹਿਲੀ ਮੰਗ ਤੇ ਸਾਡੀ ਤਾਂ ਮੁੱਖ ਮੰਤਰੀ ਪੰਜਾਬ ਨਾਲ ਮੈਂ ਪਹਿਲਾਂ ਵੀ ਮੀਟਿੰਗ ਹੋਈ ਸੀ ਜਲੰਧਰ ਵਿਖੇ, ਉਹਦੇ 'ਚ ਪਹਿਲੀ ਮੰਗ ਇਹ ਸੀ ਵੀ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਆ ਉਹ ਰੈਗੂਲਰ ਕੀਤੇ ਜਾਣ, ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ। ਜਿਹੜੇ ਸਾਡੇ ਮੁਲਾਜ਼ਮ ਨਜਾਇਜ਼ ਕੰਡੀਸ਼ਨਾਂ ਲਾ ਕੇ ਘੱਟ ਤਨਖਾਹਾਂ ਤੇ ਉਦੋਂ ਹੁੰਦੇ ਸੀ, ਉਹਨਾਂ ਨੂੰ ਕੱਢਿਆ ਗਿਆ, ਉਹ ਬਹਾਲ ਕੀਤੇ ਜਾਣ। ਜਿਹੜੀ ਕਿਲੋਮੀਟਰ ਬੱਸਾਂ ਉਹ ਨਾ ਪਾਈਆਂ ਜਾਣ, ਵਿਭਾਗ ਦੀਆਂ ਬੱਸਾਂ ਪਾਈਆਂ ਜਾਣ। ਔਰ ਜਿਹੜੇ ਸਾਡੇ ਸਾਥੀ ਡੈਥ ਹੋ ਗਈ ਜਿਹਨਾਂ ਸਾਥੀਆਂ ਦੀ, ਉਹਨਾਂ ਸਾਥੀਆਂ ਨੂੰ ਕੋਈ ਨੌਕਰੀ ਦਾ ਕੋਈ ਪਿੱਛਾ ਜਾਣਾ ਦੀ ਪੈਨਸ਼ਨ ਲੱਗਣੀ ਆ, ਉਹਨਾਂ ਦਾ 1 ਲੱਖ ਲੱਖ ਦਾ ਬੀਮਾ ਮਿਲਣਾ ਸੀ, ਉਹ ਵੀ ਅਜੇ ਤੱਕ ਕਿਸੇ ਕਾਨੂੰਨ 'ਚ ਸਾਡੇ ਮੁਲਾਜ਼ਮ ਨੂੰ ਕੁਝ ਨਹੀਂ ਮਿਲਿਆ। ਦੇਖੋ ਜੀ, ਜਦੋਂ ਮਾਨ ਸਰਕਾਰ ਸੱਤਾ ਦੇ ਵਿੱਚ ਆਉਣਾ ਸੀ, ਮਾਨ ਸਰਕਾਰ ਨੇ ਗੱਲ ਕਹੀ ਵੀ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ, ਸਾਡਾ ਜਿਹੜਾ ਹਰਾ ਪੈਨ ਆ ਉਹ ਮੁਲਾਜ਼ਮਾਂ ਉੱਪਰ ਚੱਲੇਗਾ। ਅੱਜ 3.5 ਸਾਲ ਬੀਤ ਜਾਣ ਦੇ ਬਾਅਦ ਵੀ ਸਾਡਾ ਜਿਹੜਾ ਪੰਜਾਬ ਰੋਡਵੇਜ਼ ਪਨਬਸ ਦਾ ਅਦਾਰਾ ਉੱਥੇ ਦਾ ਉੱਥੇ ਖੜਾ, ਮੁਲਾਜ਼ਮਾਂ ਨੂੰ ਕੁਝ ਨਹੀਂ ਦਿੱਤਾ ਗਿਆ। ਸਰਕਾਰ ਬਿਲਕੁਲ ਝੂਠ ਤੇ ਝੂਠ ਮਾਰਦੀ ਆ ਰਹੀ ਹੈ।
ਦੇਖੋ ਜੀ, ਸਾਡੇ ਜਿਹੜੇ ਪਨਬਸ ਔਰ PRTC ਦੇ ਸਮੁੱਚੇ ਮੁਲਾਜ਼ਮ ਅੱਜ 27 ਡਿਪੂ ਆ ਆਪਣੇ ਪੂਰੇ ਪੰਜਾਬ 'ਚ, PRTC ਤੇ ਪਨਬਸ ਦੇ 27 ਦੇ 27 ਡਿਪੂ ਅੱਜ ਜਿਹੜੇ ਆ ਮੁਕੰਮਲ ਤੌਰ ਤੇ ਚੱਕਾ ਜਾਮ ਲਾਣਾ ਦਾ ਸਿਰਫ ਇਹ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ ਆ ਜੀ। ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਇਹਨਾਂ ਨੇ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਨਹੀਂ ਸਾਡੀਆਂ ਪੂਰੀਆਂ ਕਰਦੇ ਡਾਇਰੈਕਟਰ ਤੇ ਟਰਾਂਸਪੋਰਟ, ਆਪਣੇ ਟਰਾਂਸਪੋਰਟ ਮੰਤਰੀ ਸਾਹਿਬ, ਇਹਨਾਂ ਨੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਕਰਦੇ ਪਏ, ਜਿਸ ਦੀ ਵਜ੍ਹਾ ਕਰਕੇ ਅਸੀਂ ਅੱਜ ਸਾਨੂੰ ਮਜਬੂਰਨ ਬਹਿਣਾ ਪਿਆ। ਪਰ ਕੋਈ ਵੀ ਸਾਡੇ ਜਿਹੜੇ PRTC ਔਰ ਪਨਬਸ 'ਚ ਕੋਈ ਵੀ ਇਹੋ ਜਿਹਾ ਮੁਲਾਜ਼ਮ ਨਹੀਂ ਜਿਹੜਾ ਇਹਨਾਂ ਨੇ ਪੱਕਾ ਕੀਤਾ। 3.5 ਸਾਲ ਬੀਤ ਗਏ, ਇਹਨਾਂ ਦੇ ਹਜੇ ਤੱਕ ਵੀ ਉਹੀ ਆ, ਮੀਟਿੰਗ ਕਰਦੇ ਆ, ਵਿਸ਼ਵਾਸ ਦਵਾਉਂਦੇ ਆ, ਫਿਰ 2 ਮਹੀਨੇ ਲੰਘ ਜਾਂਦੇ ਆ, ਫਿਰ ਵਿਸ਼ਵਾਸ ਦਵਾਉਂਦੇ ਆ, ਬਸ ਇਹੀ ਕੰਮ ਚੱਲ ਰਿਹਾ ਇਹਨਾਂ ਦਾ। ਜੇ ਹੜਤਾਲ ਆਪਾਂ ਕੱਲ੍ਹ ਆਪਾਂ 10 ਤਰੀਕ ਨੂੰ ਤਾਂ ਆਪਣੇ ਮੁੱਖ ਮੰਤਰੀ ਪੰਜਾਬ ਦੇ ਘਿਰਾਓ ਕਰਨ ਜਾ ਰਹੇ ਆ। ਅਗਰ ਫਿਰ ਵੀ ਸਾਡੀ ਕੋਈ ਮੰਗ ਨਹੀਂ ਪੂਰੀ ਹੁੰਦੀ ਤਾਂ ਆਪਾਂ ਕੋਈ ਰੋਡ ਜਾਂ ਚੌਂਕ ਜਾਮ ਕਰਾਂਗੇ।
ਹਾਂਜੀ, ਮੇਰਾ ਨਾਮ ਮੰਗਲ ਸਿੰਘ ਹੈ ਜੀ। ਮੈਂ ਛੋਟੀ ਧਾਰ ਤੋਂ ਆਇਆ ਜੀ। ਪਹਿਲੇ ਛੋਟੀ ਧਾਰ ਵੇਟ ਕੀਤਾ ਬੱਸ ਦਾ, ਕੋਈ ਬੱਸ ਨਹੀਂ ਆਈ ਜੀ। ਕਮ ਸੇ ਕਮ ਇੱਕ ਦੋ ਡੇਢ ਘੰਟਾ ਵੇਟ ਕੀਤਾ ਜੀ ਮੈਂ। ਫਿਰ ਜੀ ਮੈਂ ਪ੍ਰਾਈਵੇਟ ਬੱਸ ਆਈ, ਉਹਦੇ 'ਚ ਆਇਆ ਜੀ। ਫਿਰ ਹੁਣ ਇੱਥੇ ਮੈਨੂੰ ਘੰਟਾ ਕੁ ਹੋ ਗਿਆ, ਹਾਲੇ ਤੱਕ ਕੋਈ ਚੰਡੀਗੜ੍ਹ ਲਈ ਬੱਸ ਨਹੀਂ ਆ ਰਹੀ ਹੈ ਜੀ। ਫਿਰ ਕਹਿੰਦੇ ਜੀ ਆਉਣਾ ਹੈ, ਆਏਗੀ ਬੱਸ, ਸਿਟੀ ਬੱਸ ਆਏਗੀ 12 ਵਜੇ, ਲੇਕਿਨ ਆਈ ਨਹੀਂ ਹਾਲੇ ਤੱਕ ਕੋਈ ਵੀ ਬੱਸ ਜੀ। ਤਾਂ ਹਰ ਮਹੀਨੇ ਹੜਤਾਲ ਤੇ ਬੈਠ ਜਾਂਦੇ, ਚੱਕਰ ਕੀ ਆ ਜਾਂਦਾ ਜੀ। ਇਤਨੀ ਦੁਨੀਆ ਪਰੇਸ਼ਾਨ ਹੋ ਰਹੀ ਹੈ, ਦੇਖੋ ਕਿੰਨੀ ਲੇਡੀਜ਼ ਬੈਠੀ ਕਿੰਨੇ ਬੰਦੇ ਬੈਠੇ ਜੀ। ਬੰਦੇ ਨੇ ਕਿ ਜੋਬ ਤੇ ਜਾਣਾ ਹੁੰਦਾ ਹੈ ਟਾਈਮ ਸਿਰ, ਬੱਸੇ ਨਹੀਂ ਮਿਲਦੀ, ਕੀ ਚੱਕਰ ਹੈ ਜੀ ਇਹ?
ਕਿੰਨੇ ਦਿਨ ਦੀ ਹੜਤਾਲ ਤੇ ਕਹਿ ਰਹੇ ਆ?
ਹਾਂਜੀ?
ਕਿੰਨੇ ਦਿਨ ਦੀ ਹੜਤਾਲ ਕਹਿ ਰਹੇ ਆ?
ਹੜਤਾਲ ਜੀ 3 ਦਿਨ ਦੀ ਕਹਿੰਦੇ ਆ, 3 ਦਿਨ ਦੀ ਹੜਤਾਲ ਹੈ ਜੀ।
9 ਤਰੀਕ ਤੋਂ ਲੈ ਕੇ 11 ਤਰੀਕ ਤੱਕ।
ਉਹ ਤੇ 3 ਦਿਨ ਦੀ ਹੜਤਾਲ ਆ ਜੀ। ਕਈਆਂ ਨੂੰ ਪਤਾ ਹੁੰਦਾ, ਕਈਆਂ ਨੂੰ ਨਹੀਂ ਪਤਾ ਹੁੰਦਾ ਜੀ। ਤੇ ਬੰਦੇ ਨੇ ਡਿਊਟੀ ਜਾਣਾ, ਕਿੱਦਾਂ ਜਾਣਾ ਜੀ? ਟਾਈਮ ਸਿਰ ਡਿਊਟੀ ਪਹੁੰਚਣਾ, ਕਿੱਦਾਂ ਜਾਣਾ ਹੈ?
ਬੱਚੇ ਬਿਮਾਰ ਹੈ, ਬੱਚਿਆਂ ਨੂੰ ਪੀਜੀਆਈ ਦਿਖਾਣਾ। ਨਾਮ ਮਮਤਾ ਹੈ।
ਕਿੱਥੇ ਜਾਣਾ ਤੁਸੀਂ ਤੇ ਕੀ ਪਰੇਸ਼ਾਨੀ ਆ ਰਹੀ?
ਅਸੀਂ ਚੰਡੀਗੜ੍ਹ ਦਿਖਾਣਾ ਹੈ, ਮੈਂ ਆਪਣੇ ਆਪ ਨੂੰ ਦਿਖਾਣਾ ਹੈ, ਮੇਰਾ ਬੇਟਾ ਵੀ ਬਿਮਾਰ ਹੈ, ਉਹਨਾਂ ਦਾ ਆਪਰੇਟ ਹੋਇਆ ਹੈਗਾ। ਤੇ ਮਤਲਬ ਕਿ ਸਾਨੂੰ ਨਹੀਂ ਪਤਾ ਸੀ ਕਿ ਹੜਤਾਲਾਂ ਚੱਲੀਆਂ ਹੈਗੀਆਂ ਨੇ। ਇਹ ਤੇ ਸਾਨੂੰ ਸਵੇਰ ਮਤਲਬ ਕਿ ਅਸੀਂ ਆਪਣੇ ਬੱਸ ਸਟੈਂਡ ਤੇ ਖੜੇ ਰਹੇ, ਡੇਢ ਦੋ ਘੰਟੇ ਉੱਥੇ ਖੜੇ ਰਹੇ, ਬੱਸ ਨਹੀਂ ਮਿਲੀ ਕੋਈ ਵੀ, ਪ੍ਰਾਈਵੇਟ ਬੱਸ ਮਿਲੀ ਸਾਨੂੰ। ਅੱਗੇ ਬੱਸ ਸਟੈਂਡ ਪੰਜ, ਇੱਥੇ ਸਾਨੂੰ ਪਤਾ ਲੱਗਿਆ ਕਿ ਹੜਤਾਲਾਂ ਚੱਲੀਆਂ ਗਈਆਂ ਨੇ। ਕਹਿੰਦੇ 3 ਦਿਨ ਹੜਤਾਲਾਂ, ਹੁਣ ਅਸੀਂ ਨਾ ਅੱਗੇ ਜਾਣ ਨੂੰ ਨਾ ਪਿੱਛੇ ਜਾਣ ਨੂੰ। ਹੁਣ ਦੱਸੋ ਨਾ ਸਾਨੂੰ, ਅਸੀਂ ਵੀ ਕੀ ਕਰ ਸਕਦੇ ਹਾਂ? ਬੱਚਿਆਂ ਨੂੰ ਲੈ ਕੇ ਪਰੇਸ਼ਾਨੀ ਹੁੰਦੀ ਹੈ।